ਪੂਰੀ ਬਾਈਬਲ ਦੇ ਵਿੱਚ ਕਿਤੇ ਵੀ ਈਸਾਈ ਧਰਮ ਨਾਮ ਦਾ ਸ਼ਬਦ ਤੱਕ ਨਹੀਂ ਹੈਗਾ। ਪੂਰੀ ਬਾਈਬਲ 'ਚ ਈਸਾਈ ਧਰਮ ਨਾਮ ਦਾ ਇੱਕ ਵੀ ਸ਼ਬਦ ਹੈ ਨਹੀਂਗਾ। ਤੇ ਪ੍ਰਭੂ ਯਿਸੂ ਮਸੀਹ ਈਸਾਈ ਧਰਮ ਬਣਾਉਣ ਨਹੀਂ ਆਏ, ਉਹ ਜੀਵਨ ਬਦਲਣ ਆਏ ਆ। ਅੱਜ ਇਹੀ ਮੈਸੇਜ ਲੈ ਕੇ ਆਪਾਂ ਸ਼ਹਿਰ ਦੇ ਕੋਨੇ-ਕੋਨੇ ਤੱਕ ਜਾਵਾਂਗੇ ਕਿ ਪ੍ਰਭੂ ਯਿਸੂ ਮਸੀਹ ਧਰਮ ਬਦਲਣ ਨਹੀਂ ਆਏ, ਉਹ ਜੀਵਨ ਬਦਲਣ ਆਏ ਆ। ਤੇ ਆਪਾਂ ਦੇਖਦੇ ਹਾਂ ਕਿ ਸਮਾਜ ਦੇ ਅੰਦਰ ਕਿੰਨੀਆਂ ਕੁਰੀਤੀਆਂ ਜਿਹੜੀਆਂ ਉਹ ਫੈਲ ਰਹੀਆਂ, ਨਸ਼ੇ ਫੈਲ ਰਹੇ ਆ, ਤੇ ਜਿੰਨਾ ਪਾਪ ਫੈਲ ਰਿਹਾ, ਦੁੱਖ ਵੀ ਓਨਾ ਹੀ ਫੈਲ ਰਿਹਾ। ਤੇ ਜਦੋਂ ਅਸੀਂ ਪ੍ਰਭੂ ਯਿਸੂ ਮਸੀਹ ਦੀ ਗੱਲ ਕਰਦੇ ਹਾਂ, ਉਹ ਕਿਸੇ ਧਰਮ ਦੀ ਗੱਲ ਨਹੀਂ ਕਰਦੇ। ਔਰ ਲੋਕਾਂ ਨੂੰ ਦੱਸਾਂਗੇ ਕਿ ਪ੍ਰਭੂ ਯਿਸੂ ਮਸੀਹ ਤੁਹਾਡੇ ਧਰਮ, ਤੁਹਾਡੀ ਜਾਤ, ਤੁਹਾਡੇ ਚਿਹਰੇ, ਤੁਹਾਡੇ ਰੰਗ ਰੂਪ, ਪੈਸੇ ਤੇ ਇੰਟਰਸਟਿਡ ਨਹੀਂਗੇ। ਪ੍ਰਭੂ ਯਿਸੂ ਮਸੀਹ ਇੱਕ ਅੱਛੇ ਬਾਪ ਦੀ ਤਰ੍ਹਾਂ ਉਹ ਤੁਹਾਨੂੰ ਖੁਸ਼ ਖੁਸ਼ ਸੁਖੀ ਦੇਖਣਾ ਚਾਹੁੰਦੇ ਆ।
ਕਈ ਜਥੇਬੰਦੀਆਂ ਵੱਲੋਂ ਇਹ ਇਲਜ਼ਾਮ ਲਗਾਏ ਜਾਂਦੇ ਕਿ ਜਿਹੜੇ ਬਿਮਾਰਾਂ ਦਾ ਜਿਹੜਾ ਢੋਂਗ ਰਚਾਇਆ ਜਾਂਦਾ ਇੱਥੇ ਅੰਕੁਰ ਨਰੂਲਾ ਮਿਨਿਸਟਰੀ ਤੇ, ਕਹਿੰਦੇ ਕਿ ਜੇ ਅਸੀਂ ਇਹਨਾਂ ਨੂੰ 5-10 ਮਰੀਜ਼ ਦੇ ਦਈਏ ਤਾਂ ਉਹਨਾਂ ਨੂੰ ਠੀਕ ਕਰਕੇ ਦਿਖਾ ਦਿੰਦੇ, ਅਸੀਂ ਵੀ ਇਹਨਾਂ ਨੂੰ ਮੰਨ ਜਾਂਗੇ।
5-700 ਦਿਓ ਨਾ, 5-7 ਨਾ ਕੀ, ਜਿੰਨੇ ਮਰਜ਼ੀ ਲੈ ਕੇ ਆਓ, ਖੁੱਲਾ ਚੈਲੰਜ ਹੈ। ਦੇਖੋ, ਤੇ ਐਮਰਜੈਂਸੀ ਸੈਕਸ਼ਨ ਆ ਸਾਡੀ ਚਰਚ, ਉੱਥੇ ਬਿਮਾਰ ਆਉਂਦੇ ਆ। ਪ੍ਰੋਬਲਮ ਇਹ ਹੈ, ਜਦੋਂ ਉਹ ਕਹਿੰਦੇ ਕਿ ਮੇਰਾ ਮਰੀਜ਼ ਲਿਆਓ ਤੇ ਇਹਨੂੰ ਚੰਗਾ ਕਰ ਦਿਓ, ਇਹ ਕੋਈ ਜਾਦੂ ਟੋਨਾ ਨਹੀਂ ਹੈਗਾ। ਇਹ ਹੈ ਕਿ ਮੈਂ ਪਹਿਲਾਂ ਵਚਨ ਦੱਸੂੰਗਾ ਕਿ ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਜੇ ਤੂੰ ਆਪਣੇ ਪਾਪਾਂ ਦੀ ਤੌਬਾ ਕਰੇ ਤੇ ਫਿਰ ਤੂੰ ਚੰਗਿਆਈ ਨੂੰ ਪਾਏਗਾ। 38 ਸਾਲ ਦਾ ਰੋਗੀ ਸੀ ਬਾਈਬਲ 'ਚ, ਪ੍ਰਭੂ ਨੇ ਉਹਨੂੰ ਚੰਗਾ ਕੀਤਾ। ਤੇ ਪ੍ਰਭੂ ਨੇ ਉਹਨੂੰ ਚੰਗਾ ਕਰਨ ਤੋਂ ਬਾਅਦ ਕਿਹਾ, ਫਿਰ ਤੋਂ ਪਾਪ ਨਾ ਕਰੀ, ਇੰਜ ਨਾ ਹੋਵੇ ਇਸ ਤੋਂ ਭਾਰੀ ਮੁਸੀਬਤ ਤੇਰੇ ਤੇ ਆਵੇ। ਤੁਸੀਂ ਮਰੀਜ਼ ਲੈ ਆਓ, ਜਿੰਨੇ ਬੰਦੇ ਵੀ ਆ, ਅਸੀਂ ਪਹਿਲਾਂ ਵਚਨ ਦਵਾਂਗੇ। ਕੀ ਤੁਸੀਂ ਪ੍ਰਭੂ ਯਿਸੂ ਮਸੀਹ ਨੂੰ ਆਪਣਾ ਉੱਧਾਰਕਰਤਾ ਮੰਨਦੇ ਹੋ? ਪਾਪ ਛੱਡਣ ਨੂੰ ਤਿਆਰ ਹੋ? ਵਿਭਚਾਰ ਛੱਡਣ ਨੂੰ ਤਿਆਰ ਹੋ? ਚੋਰੀਆਂ ਛੱਡਣ ਨੂੰ ਤਿਆਰ ਹੋ? ਧਰਮ ਚੇਂਜ ਨਹੀਂ ਕਰਨਾ, ਪਾਪ ਛੱਡਣਾ। ਤੁਸੀਂ ਪ੍ਰਭੂ ਯਿਸੂ ਮਸੀਹ ਨੂੰ ਆਪਣਾ ਉੱਧਾਰਕਰਤਾ ਗ੍ਰਹਿਣ ਕਰਨਾ। ਉਸ ਤੋਂ ਬਾਅਦ ਅਸੀਂ ਪ੍ਰਾਰਥਨਾ ਕਰਾਂਗੇ, ਪਰਮੇਸ਼ਵਰ ਚੰਗਾ ਕਰੇਗਾ।
ਦੇਖਣ ਨੂੰ ਮਿਲ ਰਿਹਾ ਬਹੁਤ ਜ਼ਿਆਦਾ ਜਿਹੜਾ ਰਸ਼ ਨਜ਼ਰ ਆ ਰਿਹਾ।
ਹਰ ਸਾਲ ਰਸ਼ ਵੱਧਦਾ ਜਾ ਰਿਹਾ, ਕਿਉਂਕਿ ਲੋਕ ਜਿਹੜੇ ਆ ਉਹ ਇਸ ਗੱਲ ਨੂੰ ਸਮਝਦੇ ਜਾ ਰਹੇ ਆ ਕਿ ਪ੍ਰਭੂ ਯਿਸੂ ਮਸੀਹ ਧਰਮ ਬਦਲਣ ਨਹੀਂ ਆਏ, ਉਹ ਜੀਵਨ ਬਦਲਣ ਆਏ ਆ। ਤੇ ਆਪਾਂ ਦੇਖਦੇ ਹਾਂ ਕਿ ਸਮਾਜ ਦੇ ਅੰਦਰ ਕਿੰਨੀਆਂ ਕੁਰੀਤੀਆਂ ਜਿਹੜੀਆਂ ਉਹ ਫੈਲ ਰਹੀਆਂ, ਨਸ਼ੇ ਫੈਲ ਰਹੇ ਆ, ਤੇ ਜਿੰਨਾ ਪਾਪ ਫੈਲ ਰਿਹਾ, ਦੁੱਖ ਵੀ ਓਨਾ ਹੀ ਫੈਲ ਰਿਹਾ। ਤੇ ਜਦੋਂ ਅਸੀਂ ਪ੍ਰਭੂ ਯਿਸੂ ਮਸੀਹ ਦੀ ਗੱਲ ਕਰਦੇ ਹਾਂ, ਉਹ ਕਿਸੇ ਧਰਮ ਦੀ ਗੱਲ ਨਹੀਂ ਕਰਦੇ। ਆਪਾਂ ਇਹ ਗੱਲ ਕਰਦੇ ਕਿ ਪ੍ਰਭੂ ਯਿਸੂ ਮਸੀਹ ਨੇ ਮੇਰੀ ਤੇ ਤੁਹਾਡੀਆਂ ਬਿਮਾਰੀਆਂ ਲਈ ਕੋੜੇ ਖਾਦੇ, ਉਹਨੇ ਮੇਰੇ ਤੇ ਤੁਹਾਡੇ ਪਾਪਾਂ ਲਈ ਕਰੂਸ ਦੇ ਉੱਤੇ ਆਪਣੇ ਲਹੂ ਨੂੰ ਬਹਾਇਆ। ਔਰ ਜਿਹੜਾ ਬੰਦਾ ਵੀ ਪਰਮੇਸ਼ਵਰ ਦੇ ਉੱਤੇ ਇਸ ਵਿਸ਼ਵਾਸ ਕਰਦਾ, ਪਰਮੇਸ਼ਵਰ ਦੇ ਪਾਪ ਨੂੰ ਮਾਫ ਕਰਕੇ ਉਹਨੂੰ ਚੰਗਾ ਕਰਦੇ ਆ, ਉਹਦੇ ਘਰ 'ਚ ਸੁੱਖ ਦਿੰਦੇ ਆ। ਇਸ ਕਰਕੇ ਆਪਾਂ ਦੇਖਦੇ ਆ ਕਿ ਪਰਮੇਸ਼ਵਰ ਦਾ ਨਾਮ ਜਿਹੜਾ ਉਹ ਫੈਲਦਾ ਜਾ ਰਿਹਾ। ਹਰ ਸਾਲ ਦੀ ਤਰ੍ਹਾਂ ਮੈਂ ਵੀ ਤੁਹਾਨੂੰ ਫਿਰ ਦੱਸਣਾ ਚਾਹਾਂਗਾ ਕਿ ਪੂਰੀ ਬਾਈਬਲ ਦੇ ਵਿੱਚ ਕਿਤੇ ਵੀ ਈਸਾਈ ਧਰਮ ਨਾਮ ਦਾ ਸ਼ਬਦ ਤੱਕ ਨਹੀਂ ਹੈਗਾ। ਪੂਰੀ ਬਾਈਬਲ 'ਚ ਈਸਾਈ ਧਰਮ ਨਾਮ ਦਾ ਇੱਕ ਵੀ ਸ਼ਬਦ ਹੈ ਨਹੀਂਗਾ।
ਤੇ ਪ੍ਰਭੂ ਯਿਸੂ ਮਸੀਹ ਈਸਾਈ ਧਰਮ ਬਣਾਉਣ ਨਹੀਂ ਆਏ, ਉਹ ਜੀਵਨ ਬਦਲਣ ਆਏ ਆ। ਅੱਜ ਇਹੀ ਮੈਸੇਜ ਲੈ ਕੇ ਆਪਾਂ ਸ਼ਹਿਰ ਦੇ ਕੋਨੇ-ਕੋਨੇ ਤੱਕ ਜਾਵਾਂਗੇ ਔਰ ਲੋਕਾਂ ਨੂੰ ਦੱਸਾਂਗੇ ਕਿ ਪ੍ਰਭੂ ਯਿਸੂ ਮਸੀਹ ਤੁਹਾਡੇ ਧਰਮ, ਤੁਹਾਡੀ ਜਾਤ, ਤੁਹਾਡੇ ਚਿਹਰੇ, ਤੁਹਾਡੇ ਰੰਗ ਰੂਪ, ਪੈਸੇ ਤੇ ਇੰਟਰਸਟਿਡ ਨਹੀਂਗੇ। ਪ੍ਰਭੂ ਯਿਸੂ ਮਸੀਹ ਇੱਕ ਅੱਛੇ ਬਾਪ ਦੀ ਤਰ੍ਹਾਂ ਉਹ ਤੁਹਾਨੂੰ ਖੁਸ਼ ਖੁਸ਼ ਸੁਖੀ ਦੇਖਣਾ ਚਾਹੁੰਦੇ ਆ। ਇਹੀ ਮੈਸੇਜ ਲੈ ਕੇ ਅਸੀਂ ਅੱਜ ਸ਼ਹਿਰ ਦੇ ਵਿੱਚ ਜਾ ਰਹੇ ਹਾਂ। 25 ਲੱਖ ਲੋਕਾਂ ਨੂੰ ਅਸੀਂ ਇਨਵੀਟੇਸ਼ਨ ਦਿੱਤੇ ਆ, 15 ਲੱਖ ਨੂੰ ਜਾ ਚੁੱਕੇ ਆ, 10 ਲੱਖ ਨੂੰ ਅੱਜ ਅਸੀਂ ਇਨਵੀਟੇਸ਼ਨ ਦੇਵਾਂਗੇ। ਤੁਹਾਨੂੰ ਸਾਰਿਆਂ ਨੂੰ, ਜਿਹੜੇ ਸੁਣਨ ਵਾਲੇ ਆ, ਮੇਰੇ ਰਿਪੋਰਟਰ ਭਰਾਵਾਂ ਨੂੰ ਵੀ, ਸਾਰੇ ਸੁਣਨ ਵਾਲਿਆਂ ਨੂੰ ਵੀ, ਸਾਰਿਆਂ ਨੂੰ 25 ਕ੍ਰਿਸਮਸ ਦਾ ਸੱਦਾ ਹੈ। ਚਰਚ ਦੇ ਵਿੱਚ, ਖਾਂਬਰਾ ਚਰਚ ਦੇ ਵਿੱਚ ਮੀਟਿੰਗ ਹੋਏਗੀ 11 ਵਜੇ ਤੋਂ ਲੈ ਕੇ 2 ਵਜੇ ਤੱਕ। ਉਸ ਤੋਂ ਬਾਅਦ ਲੰਚ ਹੋਏਗਾ ਤੇ ਤੁਸੀਂ ਇਸ ਮੀਟਿੰਗ 'ਚ ਆ ਕੇ ਵੇਖੋ ਕਿ ਸੱਚਮੁੱਚ ਤੁਹਾਡਾ ਧਰਮ ਬਦਲਦਾ ਕਿ ਪਰਮੇਸ਼ਵਰ ਤੁਹਾਡੇ ਜੀਵਨ ਨੂੰ ਬਦਲਦੇ ਆ, ਕਿਉਂਕਿ ਬਾਈਬਲ 'ਚ ਲਿਖਿਆ ਉਹ ਪਿਆਰ ਕਰਨ ਵਾਲਾ ਪਰਮੇਸ਼ਵਰ ਆ। ਜਿਸ ਤਰ੍ਹਾਂ ਮਾਂ ਆਪਣੇ ਬੱਚਿਆਂ ਤੇ ਲਿਖਿਆ ਦਇਆ ਕਰਨਾ ਭੁੱਲ ਸਕਦੀ ਆ, ਦੁੱਧ ਪੀਂਦੇ ਬੱਚੇ ਨੂੰ ਉਹਦੀ ਮਾਂ ਛੱਡ ਸਕਦੀ ਆ, ਲੇਕਿਨ ਪ੍ਰਭੂ ਯਿਸੂ ਮਸੀਹ ਬਾਰੇ ਲਿਖਿਆ ਕਿ ਨਾ ਸਾਨੂੰ ਉਹ ਛੱਡਦਾ ਤੇ ਨਾ ਉਹ ਤਿਆਗਦਾ। ਤੇ ਮੇਰੇ ਜੀਵਨ ਦੀ ਵੀ ਇਹੀ ਗਵਾਹੀ ਹੈ। ਪਰਮੇਸ਼ਵਰ ਨੇ ਮੈਨੂੰ, ਹਿੰਦੂ ਬੈਕਗ੍ਰਾਉਂਡ ਸੀਗਾ, ਮੈਂ ਹਿੰਦੂ ਸੀਗਾ, ਚੁਣਿਆ। ਅੱਜ ਮੇਰੀ ਕਾਸਟ ਉਹੀ, ਨਾਮ ਉਹੀ ਹੈ, ਲੇਕਿਨ ਮੈਂ ਹੁਣ ਨਸ਼ੇ ਨਹੀਂ ਕਰਦਾ, ਮੇਰਾ ਜੀਵਨ ਬਦਲ ਚੁੱਕਾ। ਇਹੀ ਮੈਸੇਜ ਲੈ ਕੇ ਆਪਾਂ ਸ਼ਹਿਰ ਜਾਵਾਂਗੇ, ਕੋਨੇ-ਕੋਨੇ 'ਚ ਜਾਵਾਂਗੇ, ਹੱਥ ਜੋੜ ਕੇ ਬੇਨਤੀ ਕਰਾਂਗੇ, ਹੱਥ ਜੋੜ ਕੇ ਇਨਵੀਟੇਸ਼ਨ ਦੇਵਾਂਗੇ ਕਿ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਚਰਚ ਦੇ ਵਿੱਚ, ਆਓ ਤੇ ਦੇਖੋ। ਬਾਈਬਲ 'ਚ ਲਿਖਿਆ ਕਿ ਪਰਮੇਸ਼ਵਰ ਕਿੰਨਾ ਭਲਾ ਪਰਮੇਸ਼ਵਰ ਹੈ, ਚੱਖੋ ਤੇ ਵੇਖੋ ਕਿੰਨਾ ਉਹ ਭਲਾ ਪਰਮੇਸ਼ਵਰ ਹੈ। ਤੇ ਤੁਹਾਨੂੰ ਅਸੀਂ ਚੱਖਣ ਦਾ ਨਿਯੋਤਾ ਦਿੰਨੇ ਆ। ਆਤਮਿਕ ਭੋਜਨ ਵੀ ਚੱਖੋ ਆ ਕੇ ਤੇ ਸਰੀਰਕ ਵੀ ਚੱਖੋ ਤੇ ਦੇਖੋ ਪਰਮੇਸ਼ਵਰ ਕਿੰਨਾ ਭਲਾ ਤੁਹਾਡੀ ਜ਼ਿੰਦਗੀ 'ਚ।
ਗੱਲ ਕਰੀਏ, ਸ਼ਰਾਰਤੀ ਅਨਸਰਾਂ ਵੱਲੋਂ ਇਹ ਜੋ ਹੈ ਆਪਣੇ ਧਰਮ ਨੂੰ ਕਿਹੜਾ ਵੰਡਿਆ ਜਾ ਰਿਹਾ, ਇਸ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਉਹ ਪਹਿਲਾਂ ਤੁਹਾਨੂੰ ਦੱਸ ਚੁੱਕਾ ਕਿ ਪ੍ਰਭੂ ਯਿਸੂ ਮਸੀਹ ਨੇ ਕੋਈ ਵੀ ਧਰਮ ਨਹੀਂ ਬਣਾਇਆ। ਉਹਨੇ ਸਾਨੂੰ ਵਿਰੋਧੀਆਂ ਲਈ ਪ੍ਰਾਰਥਨਾ ਕਰਨ ਲਈ ਕਿਹਾ। ਸਾਡਾ ਕੋਈ ਵਿਰੋਧੀ ਨਹੀਂ ਮੈਂ ਮੰਨਦਾ। ਜਿਹੜੇ ਸਾਡੀ ਖਿਲਾਫਤ ਕਰਦੇ ਉਹ ਵੀ ਸਾਡੇ ਭਰਾ ਹੀ ਨੇ। ਮੈਂ ਵੀ ਵਿਰੋਧੀ ਸੀਗਾ, ਜੇ ਮੇਰੀ ਵੀ ਵਿਰੋਧ ਕਰਕੇ ਮੈਨੂੰ ਜੇਲ੍ਹ ਕਰਾ ਦਿੰਦਾ ਕੋਈ ਤੇ ਅੱਜ ਮੈਂ ਪ੍ਰਚਾਰਕ ਨਾ ਹੁੰਦਾ। ਤੇ ਅਸੀਂ ਸਾਰਿਆਂ ਲਈ ਪ੍ਰਾਰਥਨਾਵਾਂ ਕਰਦੇ ਹਾਂ, ਸਰਕਾਰਾਂ ਲਈ ਵੀ ਪ੍ਰਾਰਥਨਾਵਾਂ ਕਰਦੇ ਹਾਂ, ਤੁਹਾਡੇ ਸਾਰਿਆਂ ਲਈ ਅਸੀਂ ਪ੍ਰਾਰਥਨਾਵਾਂ ਕਰਦੇ ਹਾਂ। ਅੱਜ ਸ਼ਹਿਰ 'ਚ ਵੀ ਜਾਵਾਂਗੇ ਤੇ ਅੱਜ ਮੈਂ ਫਾਸਟਿੰਗ ਦੇ ਵਿੱਚ, ਅੱਜ ਮੈਂ ਪ੍ਰਾਰਥਨਾ ਕਰਦੇ ਜਾਣਾ ਸ਼ਹਿਰ 'ਚ ਸਾਰੇ ਲੋਕਾਂ ਲਈ ਕਿ ਜਿਹੜੇ ਵੇਖਣ ਉਹ ਪਰਮੇਸ਼ਵਰ ਦੀ ਮਹਿਮਾ ਵੇਖਣ।
ਸਰ, ਇਹ ਵੀ ਲੱਗਦਾ ਲੋਕਾਂ ਦੇ ਵਿੱਚ ਜਿਹੜੇ ਇਲਜ਼ਾਮ ਲਗਾਏ ਜਾਂਦੇ ਨੇ ਕਿ ਪੈਸੇ ਦੇ ਕੇ ਜਿਹੜੇ ਉਹ ਧਰਮ ਪਰਿਵਰਤਨ ਕੀਤਾ ਜਾਂਦਾ।
ਧਰਮ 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 ਨੂੰ ਪਰਿਵਰਤਨ ਕੀਤਾ ਜਾਂਦਾ ਇਸ
ਹੁਣ ਇੱਥੇ ਤੇ ਕਿੰਨੇ ਲੱਖ ਲੋਕ ਨੇ ਅੱਜ, 1-1 ਲੱਖ ਵੀ ਦਿੱਤਾ ਹੋਵੇ ਤੇ ਇੰਨੇ ਹਜ਼ਾਰਾਂ ਕਰੋੜ ਲੱਗੇਗਾ ਕਿ ਮਤਲਬ ਅਸੀਂ ਜ਼ੀਰੋਆਂ ਹੀ ਨਹੀਂ ਸੀ ਕਾਊਂਟ ਕਰ ਸਕਦੇ ਨਾ। ਤੇ ਇਹ ਇਦਾਂ ਦੀ ਜੇ ਏਲੀਅਨ ਹੈ, ਏਲੀਅਨ ਹੈ ਨਾ, ਅੱਜ ਤੱਕ ਅਸੀਂ ਦੇਖਿਆ ਨਹੀਂ ਕਦੀ। ਧਰਮ ਪਰਿਵਰਤਨ ਦਾ ਮੁੱਦਾ ਵੀ ਸੇਮ ਹੈ। ਦੇਖੋ, ਛੋਟੀ ਜੀ ਗੱਲ ਹੋਵੇ, ਕਿਸ ਨੇ 10 ਸਾਲ ਪਹਿਲਾਂ ਵੀ ਗੁਨਾਹ ਕੀਤਾ ਹੋਵੇ, ਆਪਣੇ ਦੇਸ਼ ਦੀਆਂ ਏਜੰਸੀਆਂ ਇੰਨੀਆਂ ਤੇਜ਼ ਆ, ਝੱਟ ਫੜ ਲੈਂਦੀਆਂ ਬੰਦੇ ਨੂੰ 10 ਸਾਲ ਪਹਿਲਾਂ ਵੀ। ਤੇ ਇਹੋ ਜਿਹਾ ਕਿਹੜਾ ਮੇਰੇ ਕੋਲ ਇੰਨੀ ਮੇਰੇ ਕੋਲ ਸੁਪਰ ਪਾਵਰ ਹੈ ਕਿ ਮੈਂ ਲੱਖਾਂ ਲੋਕਾਂ ਨੂੰ ਲੱਖਾਂ ਰੁਪਏ ਦੇ ਦਿੱਤੇ ਔਰ ਇੱਕ ਵੀ ਪ੍ਰੂਫ ਸਾਹਮਣੇ ਨਹੀਂ ਆਇਆ? ਤੇ ਝੂਠ ਦੇ ਬਾਈਬਲ 'ਚ ਲਿਖਿਆ, ਝੂਠ ਪਲ ਭਰ ਦਾ ਹੋਏਗਾ, ਸੱਚਾਈ ਬਣੀ ਰਹੂਗੀ। ਇਹ ਸੱਚਾਈ ਹੈ ਕਿ 20 ਸਾਲ ਹੋ ਗਏ ਮੈਨੂੰ। ਪਹਿਲਾਂ ਮੈਨੂੰ ਕਹਿੰਦੇ ਸੀ ਤੂੰ ਲੈ ਲੈ, ਹੁਣ ਮੈਨੂੰ, ਕਿਉਂਕਿ ਮੈਂ ਵਿਸ਼ਵਾਸੀ ਸੀਗਾ, ਹੁਣ ਮੈਂ ਪਾਸਟਰ ਆ ਤੇ ਹੁਣ ਮੈਨੂੰ ਕਹਿੰਦੇ ਤੂੰ ਦਿੰਨਾ। ਤੇ ਅੱਜ ਤੱਕ ਨਾ ਲਿੱਤੇ ਤੇ ਨਾ ਦਿੱਤੇ, ਸਾਬਤ ਨਹੀਂ ਹੋ ਪਾਇਆ ਕਿਉਂਕਿ ਹੋਇਆ ਨਹੀਂ ਕਦੀ ਵੀ ਇਹ ਕੰਮ।
ਜੀ। ਇਹ 25 ਤਰੀਕ ਦੇ ਪ੍ਰੋਗਰਾਮ ਦੇ ਬਾਰੇ।
Apostle ਜੀ, अपोस्टल जी, ये क्वेश्चन है मेरा, जैसे सीएनआई और कैथोलिक्स वगैरह हैं, इनके स्कूल, कॉलेजेस, इंस्टीट्यूट हैं और ये बहुत समय से चैरिटी कर रहे हैं। क्या आने वाले समय में खांबड़ा चर्च के द्वारा भी ऐसी बहुत सारी चैरिटीज देखने को मिल सकती है?
ਅਸੀਂ ਆਲਰੇਡੀ ਕਰ ਰਹੇ ਹਾਂ, ਆਈਏਐਸ ਕਾਲਜ ਚਲਾ ਰਹੇ ਹਾਂ ਅਸੀਂ, ਫ੍ਰੀ ਆਫ ਕਾਸਟ ਬੱਚੇ ਪੜ੍ਹ ਰਹੇ ਆ ਉੱਥੇ, ਰਿਜ਼ਲਟ ਉਹਨਾਂ ਦੇ ਅੱਛੇ ਆ ਰਹੇ ਆ। ਔਰ ਮੈਰਿਜਸ ਔਰ ਰਾਸ਼ਨ, ਸੋ ਮੈਨੀ PhD ਕਰ ਰਹੇ ਆ ਬੱਚੇ, ਆਪਣੇ ਸਪਾਂਸਰਡ ਬੱਚੇ। ਚੈਰਿਟੀ ਦਾ ਕੰਮ ਅਸੀਂ ਕਦੇ ਵੀ ਇੰਟਰਨੈਟ ਤੇ ਦਿਖਾਈਦਾ ਨਹੀਂ, ਕਿਉਂਕਿ ਬਾਈਬਲ 'ਚ ਲਿਖਿਆ ਹੈ, ਅਗਰ ਤੂੰ ਕਰਦਾ ਤੇ ਤੇਰੇ ਸੱਜੇ ਹੱਥ ਨੂੰ ਨਾ ਪਤਾ ਹੋਵੇ ਜੇ ਖੱਬੇ ਹੱਥ ਨੂੰ ਨਾ ਪਤਾ ਹੋਵੇ ਸੱਜਾ ਕਰਦਾ ਤੇ।
अपोस्टल जी, एक चीज़ और, जैसे कि आपका IAS college है, डिग्री कर रहे हैं बच्चे, क्या हमारे जो बच्चे हैं उनको बहुत नीचे स्तर से शुरू करें तो क्या स्कूल्स भी हमारे लिए ज़रूरी नहीं है हमारे बच्चों के लिए कि उन्हें अच्छा बेसिक एक शिक्षा मिल सके?
ਕਰਾਂਗੇ ਸਕੂਲ ਸ਼ੁਰੂ, ਪ੍ਰਭੂ ਦੀ ਦਇਆ ਦੇ ਨਾਲ ਜ਼ਰੂਰ ਕਰਾਂਗੇ।
Thank you.
ਇੱਕ ਸਰ ਹੋਰ ਕਿ ਕਈਆਂ ਦੇ ਵੱਲੋਂ
ਬਸ ਇੱਕ ਗੀਤ ਜਿਹਦਾ 7 ਸਾਲ ਪਹਿਲਾਂ ਗੀਤ ਹੋਇਆ ਸੀਗਾ, ਗੱਡੀ ਗੱਡੀ ਦੇਤੀ ਯਿਸੂ ਨੂੰ, ਲੋਕਾਂ ਨੇ ਟਰੋਲ ਬਣਾਇਆ, ਲੇਕਿਨ ਤੁਸੀਂ ਸੱਚ ਕਰਕੇ ਦਿਖਾਇਆ। ਲੋਕਾਂ ਦੇ ਕੀ ਜਵਾਬ ਦਿੰਦੇ ਹੋ ਉਹਨਾਂ ਤੇ?
ਕੋਈ ਗੱਲ ਨਹੀਂ, ਉਹਨਾਂ ਦਾ ਫਾਇਦਾ ਹੋ ਗਿਆ ਲੋਕਾਂ ਦੀ, thanks ਕਰਨਾ ਚਾਹੁੰਦਾ ਮੈਂ ਲੋਕਾਂ ਦਾ।
ਸਰ, 25 ਤਰੀਕ ਦੇ ਪ੍ਰੋਗਰਾਮ ਦੇ ਬਾਰੇ ਵੀ ਲੋਕਾਂ ਨੂੰ ਜਿਹੜਾ ਅਪੀਲ।
25 ਨੂੰ ਮੈਂ ਦੱਸ ਰਿਹਾ, 25 ਨੂੰ ਸਵੇਰੇ ਮੀਟਿੰਗ ਹੋਏਗੀ। ਪੂਰੇ India ਤੋਂ, ਪੂਰੇ ਵਰਲਡ ਤੋਂ ਲੋਕੀ ਆ ਚੁੱਕੇ ਆ ਆਲਰੇਡੀ। ਅੱਜ ਉਹ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਿਲ ਵੀ ਹੋਣਗੇ ਔਰ 25 ਨੂੰ ਵੀ ਸਾਡੇ ਨਾਲ ਸ਼ਾਮਿਲ ਹੋਣਗੇ। ਔਰ ਤੁਹਾਨੂੰ ਸਾਰਿਆਂ ਨੂੰ welcome ਹੈ। ਤੁਸੀਂ ਵੀ ਸਾਰੇ ਜਿੰਨੇ ਸੁਣ ਰਹੇ ਹੋ, ਤੁਸੀਂ ਵੀ ਸਾਰੇ ਇੱਥੇ ਪਰਿਵਾਰਾਂ ਸਮੇਤ ਆਓ ਤੇ ਦੇਖੋ, ਆਪੇ ਹੀ ਚੈੱਕ ਕਰੋ।
ਕਈ ਜਥੇਬੰਦੀਆਂ ਵੱਲੋਂ ਇਹ ਇਲਜ਼ਾਮ ਲਗਾਏ ਜਾਂਦੇ ਕਿ ਜਿਹੜੇ ਬਿਮਾਰਾਂ ਦਾ ਜਿਹੜਾ ਢੋਂਗ ਰਚਾਇਆ ਜਾਂਦਾ ਇੱਥੇ ਅੰਕੁਰ ਨਰੂਲਾ ਮਿਨਿਸਟਰੀ ਤੇ, ਕਹਿੰਦੇ ਕਿ ਜੇ ਅਸੀਂ ਇਹਨਾਂ ਨੂੰ 5-10 ਮਰੀਜ਼ ਦੇ ਦਈਏ ਤਾਂ ਉਹਨਾਂ ਨੂੰ ਠੀਕ ਕਰਕੇ ਦਿਖਾ ਦਿੰਦੇ, ਅਸੀਂ ਵੀ ਇਹਨਾਂ ਨੂੰ ਮੰਨ ਜਾਂਗੇ।
5-700 ਦਿਓ ਨਾ, 5-7 ਨਾ ਕੀ, ਜਿੰਨੇ ਮਰਜ਼ੀ ਲੈ ਕੇ ਆਓ, ਖੁੱਲਾ ਚੈਲੰਜ ਹੈ। ਦੇਖੋ, ਤੇ ਐਮਰਜੈਂਸੀ ਸੈਕਸ਼ਨ ਸਾਡੀ ਚਰਚ, ਉੱਥੇ ਬਿਮਾਰ ਆਉਂਦੇ ਆ। ਪ੍ਰੋਬਲਮ ਇਹ ਹੈ, ਜਦੋਂ ਉਹ ਕਹਿੰਦੇ ਕਿ ਮੇਰਾ ਮਰੀਜ਼ ਲਿਆਓ ਤੇ ਇਹਨੂੰ ਚੰਗਾ ਕਰ ਦਿਓ, ਇਹ ਕੋਈ ਜਾਦੂ ਟੋਨਾ ਨਹੀਂ ਹੈਗਾ। ਇਹ ਹੈ ਕਿ ਮੈਂ ਪਹਿਲਾਂ ਵਚਨ ਦੱਸੂੰਗਾ ਕਿ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਜੇ ਤੂੰ ਆਪਣੇ ਪਾਪਾਂ ਦੀ ਤੌਬਾ ਕਰੇ ਤੇ ਫਿਰ ਤੂੰ ਚੰਗਿਆਈ ਨੂੰ ਪਾਏਗਾ। 38 ਸਾਲ ਦਾ ਰੋਗੀ ਸੀ ਬਾਈਬਲ 'ਚ, ਪ੍ਰਭੂ ਨੇ ਉਹਨੂੰ ਚੰਗਾ ਕੀਤਾ ਤੇ ਪ੍ਰਭੂ ਨੇ ਉਹਨੂੰ ਚੰਗਾ ਕਰਨ ਤੋਂ ਬਾਅਦ ਕਿਹਾ, ਫਿਰ ਤੋਂ ਪਾਪ ਨਾ ਕਰੀ, ਇੰਜ ਨਾ ਹੋਵੇ ਇਸ ਤੋਂ ਭਾਰੀ ਮੁਸੀਬਤ ਤੇਰੇ ਤੇ ਆਵੇ। ਤੁਸੀਂ ਮਰੀਜ਼ ਲੈ ਆਓ, ਜਿੰਨੇ ਬੰਦੇ ਵੀ ਆ, ਅਸੀਂ ਪਹਿਲਾਂ ਵਚਨ ਦਵਾਂਗੇ ਕੀ ਤੁਸੀਂ ਪ੍ਰਭੂ ਯੀਸ਼ੂ ਮਸੀਹ ਨੂੰ ਆਪਣਾ ਉੱਧਾਰਕਰਤਾ ਮੰਨਦੇ ਹੋ, ਪਾਪ ਛੱਡਣ ਨੂੰ ਤਿਆਰ ਹੋ, ਵਿਭਚਾਰ ਛੱਡਣ ਨੂੰ ਤਿਆਰ ਹੋ, ਚੋਰੀਆਂ ਛੱਡਣ ਨੂੰ ਤਿਆਰ ਹੋ? ਧਰਮ ਚੇਂਜ ਨਹੀਂ ਕਰਨਾ, ਪਾਪ ਛੱਡਣਾ, ਤੁਸੀਂ ਪ੍ਰਭੂ ਯੀਸ਼ੂ ਮਸੀਹ ਨੂੰ ਆਪਣਾ ਉੱਧਾਰਕਰਤਾ ਗ੍ਰਹਿਣ ਕਰਨਾ। ਉਸ ਤੋਂ ਬਾਅਦ ਅਸੀਂ ਪ੍ਰਾਰਥਨਾ ਕਰਾਂਗੇ, ਪਰਮੇਸ਼ਵਰ ਚੰਗਾ ਕਰੇਗਾ, ਹਨਾ।